ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਅਸੀਂ ਬਣਾਉਣ ਲੱਗੇ ਹਾਂ dinner ਦੇ ਵਿੱਚ ਡੋਸਾ ਤੇ ਨਾਲ ਨਾਰੀਅਲ ਦੀ ਚਟਨੀ। ਸਮਾਨ ਲੈਣ ਵਾਸਤੇ ਅਸੀਂ ਗਏ ਸੀਗੇ ਪਾਕਿਸਤਾਨੀ ਦੁਕਾਨ ਤੇ, ਉੱਥੇ ਇੰਡੀਅਨਸ ਦਾ ਸਾਰਾ ਸਮਾਨ ਮਿਲ ਜਾਂਦਾ ਏ। ਤੇ ਉਹਦੀ ਦੁਕਾਨ ਦੇ ਬਿਲਕੁਲ ਸਾਹਮਣੇ ਬਿਲਡਿੰਗ ਸੀਗੀ ਤੇ ਇਹ ਸਾਰਾ ਹੀ ਵੇਲ ਦੇ ਨਾਲ ਢਕੀ ਹੋਈ ਹੈਗੀ। ਤੇ ਮੈਂ ਚਲੋ ਇਹਦੀ ਵੀਡੀਓ ਬਣਾ ਲੈਂਦੇ ਆਂਗੇ। ਤੇ ਫਿਰ ਮੈਂ ਨਾਰੀਅਲ ਲੈ ਕੇ ਉੱਥੋਂ ਅਤੇ ਬਾਕੀ ਜਿਹੜਾ ਸਮਾਨ ਸੀਗਾ ਉਹ ਲੈ ਕੇ ਮੈਂ ਗੱਡੀ 'ਚ ਆਈ ਤੇ ਮੈਂ ਕਿਹਾ ਚਲੋ ਇਹਦੀ ਵੀਡੀਓ ਬਣਾ ਲੈਂਦੇ ਹਾਂ। ਮੈਂ ਉਦੋਂ ਵੀਡੀਓ ਬਣਾਉਣ ਲੱਗ ਗਈ ਤੇ ਫਿਰ ਉਸ ਟਾਈਮ ਅਸੀਂ ਫਿਰ ਉਸ ਤੋਂ ਬਾਅਦ ਘਰ ਆਏ। ਘਰ ਆ ਕੇ ਮੈਂ ਨਾਰੀਅਲ ਨੂੰ ਪਹਿਲਾਂ ਗ੍ਰਾਈਂਡ ਕੀਤਾ, ਗ੍ਰਾਈਂਡ ਨਹੀਂ ਸੀ ਕੀਤਾ, ਕੱਦੂਕਸ ਕਰ ਲਿਆ ਸੀਗਾ। ਤੇ ਨਾਲ ਭੁੰਨੇ ਹੋਏ ਚਨੇ ਲਿਆਂਦੇ ਸੀਗੇ, ਉਹਨਾਂ ਦਾ ਛਿਲਕਾ ਉਤਾਰ ਲਿਆ। ਇੱਕ ਕੌਲੀ ਚਨੇ ਭੁੰਨੇ ਹੋਏ ਚਨਿਆਂ ਦੀ ਤੇ ਇੱਕ ਕੌਲੀ ਨਾਰੀਅਲ ਮੂੰਗਫਲੀ ਦੇ ਦਾਣਿਆਂ ਦੀ, ਤੇ ਇਹਨਾਂ ਨੂੰ ਤੁਸੀਂ ਤਿੰਨਾਂ ਨੂੰ ਗ੍ਰਾਈਂਡ ਕਰ ਲੈਣਾ। ਤੇ ਇਹਦੇ ਵਿੱਚ ਤੁਸੀਂ ਧਨੀਆ ਪਾਉਣਾ, ਨੂਣ ਪਾਉਣਾ, ਹਿੰਗ ਥੋੜ੍ਹੀ ਜਿਹੀ ਪਾਉਣੀ ਆ ਤੇ ਨਾਲ ਨਮਕ ਪਾ ਕੇ ਤੁਸੀਂ ਇਹਨਾਂ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਗ੍ਰਾਈਂਡ ਕਰ ਲੈਣਾ ਏ। ਤੇ ਗ੍ਰਾਈਂਡ ਕਰਨ ਤੋਂ ਬਾਅਦ ਫਿਰ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਇਹਦੇ ਵਿੱਚ ਤੜਕਾ ਲਾਉਣਾ। ਤੜਕੇ ਦੇ ਵਿੱਚ ਤੁਸੀਂ ਰਾਈ, ਸਾਬਤ ਧਨੀਆ, ਲਾਲ ਮਿਰਚਾਂ ਤੇ ਉੜਦ ਦੀ ਦਾਲ ਤੇ ਚਨੇ ਦੀ ਦਾਲ ਤੇ ਕੜ੍ਹੀ ਪੱਤਾ ਤੇ ਇਹਨਾਂ ਨੂੰ ਤੁਸੀਂ ਪਾ ਕੇ ਇਹਦੇ ਵਿੱਚ ਤੜਕਾ ਲਾਉਣਾ। ਤੇ ਪਹਿਲਾਂ ਤਾਂ ਅਸੀਂ ਤੜਕਾ ਨਾ ਜਦੋਂ ਨਾਰੀਅਲ ਨੂੰ ਗ੍ਰਾਈਂਡ ਕਰਕੇ ਸਾਰਾ ਸਮਾਨ ਤਿਆਰ ਕਰਦੇ ਉਹਦੇ ਉੱਪਰ ਪਾ ਦਿੰਦੇ ਸੀ, ਪਰ ਇਸ ਵਾਰ ਅਸੀਂ ਨਾ ਇਹਨੂੰ ਉੱਪਰ ਨਹੀਂ ਪਾਇਆ ਇਹਦੇ, ਤੇ ਅਸੀਂ ਨਾ ਇਹਨਾਂ ਨੂੰ ਭੁੰਨਿਆ ਚੰਗੀ ਤਰ੍ਹਾਂ, ਕਿਉਂਕਿ ਅਸੀਂ ਸੋਚਿਆ ਕਿ ਪਹਿਲਾਂ ਨਾਰੀਅਲ ਨੂੰ ਸ਼ਾਇਦ ਭੁੰਨ ਲਈਏ ਵਧੀਆ ਤੇ ਹੋਰ ਟੇਸਟ ਇਹਦਾ ਚੇਂਜ ਹੋ ਜਾਏਗਾ, ਪਰ ਟੇਸਟ ਬਹੁਤ ਵਧੀਆ ਸੀਗਾ। ਇਹਦੇ ਵਿੱਚ ਅਸੀਂ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਇਆ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਬੈਟਰ ਜਿਹਦੇ ਵਿੱਚ 1.5 ਕੌਲੀ ਸੂਜੀ ਦੀ ਤੇ ਇੱਕ ਕੌਲੀ ਦਹੀਂ ਦੀ ਤੇ ਇੱਕ ਕੌਲੀ ਰਾਈਸ ਫਲਾਰ ਦੀ, ਤੇ ਇਹ ਤਿੰਨਾਂ ਨੂੰ ਮਿਕਸ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਉਹਦੇ ਵਿੱਚ ਥੋੜ੍ਹੇ ਚਨੇ ਦੀ ਦਾਲ ਪਾ ਕੇ ਉਹਨੂੰ ਅੱਧੇ ਘੰਟੇ ਲਈ ਰੱਖ ਦਿੱਤਾ ਸੀ। ਥੋੜ੍ਹਾ ਜਿਹਾ ਪਾਣੀ ਪਾ ਤਾ, ਕਿਉਂਕਿ ਜਿਹੜੀ ਚਨੇ ਦੀ ਦਾਲ ਸੀਗੀ ਉਹ ਵੀ ਪਾਣੀ ਥੋੜ੍ਹਾ ਜਿਹਾ ਸੋਕਣਾ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਅੱਧੇ ਘੰਟੇ ਬਾਅਦ ਉਹਨਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਿਆ ਸੀਗਾ। ਤੇ ਗ੍ਰਾਈਂਡ ਕਰਕੇ ਪਰ ਉਹਦੇ ਵਿੱਚ ਜਿਹੜਾ ਮਿੱਠਾ ਸੋਡਾ ਹੈ ਉਹ ਤੁਸੀਂ ਉਸੇ ਟਾਈਮ ਨਹੀਂ ਪਾਉਣਾ, ਜਦੋਂ ਤੁਸੀਂ ਬਣਾਉਣ ਲੱਗਣਾ ਨਾ ਉਦੋਂ 5-10 ਮਿੰਟ ਪਹਿਲਾਂ ਤੁਸੀਂ ਉਹਦੇ ਵਿੱਚ ਸੂਜੀ ਦੇ ਵਿੱਚ ਸਾਰਿਆਂ ਦੇ ਵਿੱਚ ਤੁਸੀਂ ਇੱਕ ਚਮਚ ਜਾਂ ਅੱਧਾ ਚਮਚ ਜਿੰਨਾ ਵੀ ਤੁਸੀਂ ਹਿਸਾਬ ਨਾਲ ਮਿੱਠਾ ਸੋਡਾ ਪਾ ਲੈਣਾ। ਫਿਰ ਉਸ ਤੋਂ ਬਾਅਦ ਇਹ ਤੁਸੀਂ ਡੋਸਾ ਪੈਨ ਦੇ ਵਿੱਚ ਹੀ ਬਣਾਇਆ ਸੀ, ਕਿਉਂਕਿ ਪਹਿਲਾਂ ਕਹਿੰਦੇ ਸੀਗੇ ਕਿ ਲੋਹੇ ਦੇ ਤਵੇ ਦੇ ਉੱਪਰ ਬਣਾਓ ਤੇ ਉਹਦੇ ਉੱਤੇ ਤੁਸੀਂ ਪਿਆਜ਼ ਨੂੰ ਘਸਾ ਲਓ ਤੇ ਤੇਲ ਲਾਓ। ਮੈਂ ਬਣਾਇਆ ਪਰ ਉਹਦਾ ਨਾਲ ਹੀ ਚਿਪਕ ਗਿਆ। ਫਿਰ ਮੈਂ ਇਹਦੇ ਉੱਤੇ ਹੀ ਬਣਾਏ, ਜਿਹੜਾ ਫਰਾਈ ਪੈਨ ਸੀਗਾ ਇਹਦੇ ਵਿੱਚ ਹੀ ਬਣਾਏ ਨੇ, ਨੋਨ ਸਟਿਕ ਸੀਗਾ, ਪਰ ਇਹਦੇ ਵਿੱਚ ਬਹੁਤ ਸੋਹਣੇ ਬਣੇ ਸੀਗੇ ਤੇ ਕੋਈ ਚਿਪਕ ਨਹੀਂ ਰਿਹਾ ਸੀਗਾ, ਕੋਈ ਤੁਹਾਨੂੰ ਉਹਦੀ ਲੋੜ ਨਹੀਂ ਸੀਗੀ, ਕੋਈ ਤੇਲ ਦੀ ਵੀ ਇੰਨੀ ਲੋੜ ਨਹੀਂ ਪੈ ਰਹੀ ਸੀਗੀ। ਤੇ ਬਸ ਤੁਸੀਂ ਇਹਦੇ ਵਿੱਚ ਪਾਓ ਤੇ ਬਹੁਤ ਵਧੀਆ ਬਣ ਰਹੇ ਸੀਗੇ। ਆਹ ਦੇਖੋ, ਪੂਰਾ ਹੈ ਨਾ ਉਹਦੇ ਵਿੱਚ ਦਾਣੇ ਜਿਹੇ ਜਿੱਦਾਂ ਬਣਦੇ ਆ, ਉੱਦਾਂ ਬਣੇ ਸੀਗੇ ਅਤੇ ਬਹੁਤ ਵਧੀਆ ਬਣ ਰਹੇ ਸੀ। ਅਤੇ ਦੂਸਰੇ ਪਾਸੇ ਮੈਂ ਇੱਕ ਉਹ ਇਮਲੀ ਦੀ ਚਟਨੀ ਵੀ ਬਣਾਈ ਸੀ। ਇਮਲੀ ਦੀ ਚਟਨੀ ਦੇ ਵਿੱਚ ਸਿਰਫ ਇਮਲੀ ਸੀਗੀ ਅਤੇ ਨਾਲ ਦਾਲਚੀਨੀ ਸੀਗੀ ਅਤੇ ਹਿੰਗ ਸੀਗੀ, ਹੋਰ ਕੁਛ ਵੀ ਨਹੀਂ ਸੀ ਪਾਇਆ ਇਹਦੇ ਵਿੱਚ। ਇਹ ਬਹੁਤ ਸਵਾਦ ਬਣਦੀ ਹੈ ਇੱਦਾਂ ਜੇ ਬਣਾ ਕੇ ਰੱਖੋ। ਆ ਦੇਖੋ, ਇਹ ਜਿਹੜਾ ਡੋਸਾ ਇਹ ਬਹੁਤ ਵਧੀਆ ਬਣਿਆ ਸੀਗੇ। ਸਾਰੇ ਡੋਸੇ ਬਹੁਤ ਵਧੀਆ ਬਣੇ ਸੀ, ਪਰ ਮੈਂ ਨੋਨ ਸਟਿਕ 'ਚ ਹੀ ਬਣਾਏ ਸੀਗੇ, ਲੋਹੇ ਦੇ ਤਵੇ ਦੀ ਤਾਂ ਕੋਈ ਜ਼ਰੂਰਤ ਨਹੀਂ ਸੀਗੀ। ਅਤੇ ਜਿਹੜੇ ਆਲੂ ਦੀ ਸਬਜ਼ੀ ਬਣਾਈ ਸੀ, ਉਹਨੂੰ ਵੀ ਹਿੰਗ ਪਾਈ ਸੀ ਉਹਦੇ ਵਿੱਚ ਥੋੜ੍ਹੀ ਜਿਹੀ, ਅਤੇ ਨਾਲ ਰਾਈ ਦਾ, ਕਲੌਂਜੀ ਦਾ ਅਤੇ ਉਹਦਾ ਪਿਆਜ਼ ਦਾ ਇਹਨਾਂ ਨੂੰ ਤੜਕਾ ਲਾਇਆ ਸੀਗਾ ਅਤੇ ਇਹ ਬਣਿਆ ਡੋਸਾ। ਇੱਦਾਂ ਦੇ 5-6 ਡੋਸੇ ਬਣਾਏ ਸੀਗੇ। ਇਹ ਸੀਗਾ ਸਾਡਾ ਅੱਜ ਦਾ ਡਿਨਰ। ਪਰ ਮੈਂ ਕਿਸੇ ਟਾਈਮ ਨਾ ਪੂਰੀ ਦੀ ਪੂਰੀ ਵੀਡੀਓ ਬਣਾਉਂਗੀ ਡੋਸੇ ਦੀ ਪੂਰੀ। ਅਤੇ ਇਹ ਬਸ ਅਸੀਂ ਇੱਕ ਜਲਦੀ ਜਲਦੀ ਵਾਲਾ ਸਾਡਾ ਅੱਜ ਡਿਨਰ ਸੀਗਾ ਅਤੇ ਇਹ ਅਸੀਂ ਬਣਾਇਆ ਸੀ ਡਿਨਰ ਅੱਜ ਆਪਣੇ ਲਈ। ਅਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ।